ਵਾਹਿਗੁਰੂ ਜੀ। ਕਹਿੰਦੇ ਇਨਸਾਨ ਜਿਹੜਾ ਹੁੰਦਾ ਹੈ, ਉਹ ਬੀਪੀ ਦੀ ਬਿਮਾਰੀ ਤੋਂ ਡਰ ਕੇ ਨਮਕ ਖਾਣਾ ਛੱਡ ਦਿੰਦਾ ਹੈ ਤੇ ਸ਼ੂਗਰ ਦੀ ਬਿਮਾਰੀ ਤੋਂ ਡਰ ਕੇ ਮਿੱਠਾ ਖਾਣਾ ਛੱਡ ਦਿੰਦਾ ਹੈ, ਪਰ ਪਰਮਾਤਮਾ ਤੋਂ ਡਰ ਕੇ ਦੂਜਿਆਂ ਦਾ ਹੱਕ ਖਾਣਾ ਨਹੀਂ ਛੱਡਦਾ। ਗੁਰੂ ਸਾਹਿਬ ਜੀ ਤੇ ਵਿਸ਼ਵਾਸ ਰੱਖ ਕੇ ਇਹ ਅਰਦਾਸ ਹਮੇਸ਼ਾ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਭਾਵੇਂ ਸਾਰੀ ਦੁਨੀਆ ਮੁਖ ਮੋੜ ਲਵੇ, ਪਰ ਆਪ ਜੀ ਦੀ ਕਿਰਪਾ ਸਾਡੇ ਤੇ ਹਮੇਸ਼ਾ ਬਣੀ ਰਵੇ। ਕਿਸੇ ਨੂੰ ਮਾੜਾ ਬੋਲ ਕੇ ਆਪਣੀ ਜ਼ੁਬਾਨ ਨੂੰ ਗੰਦਾ ਨਾ ਕਰੋ, ਕਿਉਂਕਿ ਰੱਬ ਸਭ ਦੇਖ ਰਿਹਾ ਹੈ ਕਿ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ।
ਵਾਹਿਗੁਰੂ ਜੀ। ਚੰਗੀ ਨੀਅਤ ਦੇ ਨਾਲ ਰੱਬ ਖੁਸ਼ ਹੁੰਦਾ ਆ ਤੇ ਦਿਖਾਵੇ ਦੇ ਨਾਲ ਬੰਦਾ ਖੁਸ਼ ਹੁੰਦਾ ਆ। ਹੁਣ ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਹਾਨੂੰ ਖੁਸ਼ ਕਿਸ ਨੂੰ ਰੱਖਣਾ ਆ।
ਵਾਹਿਗੁਰੂ ਜੀ। ਜੇ ਅੱਜ ਤੁਹਾਡੇ ਤੇ ਕੋਈ ਔਖਾ ਸਮਾਂ ਜਾਂ ਮੁਸ਼ਕਲ ਸਮਾਂ ਚੱਲ ਰਿਹਾ ਹੋਵੇ, ਤਾਂ ਇਹ ਦੋ ਕੰਮ ਕਰਨਾ ਕਦੇ ਨਾ ਛੱਡਿਓ। ਇੱਕ ਤਾਂ ਆਪਣੇ ਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨਾ ਨਾ ਛੱਡਿਓ, ਦੂਜਾ ਗੁਰਾਂ ਤੇ ਭਰੋਸਾ ਕਰਨਾ ਨਾ ਛੱਡਿਓ। ਤੇ ਸੱਚ ਜਾਣਿਓ, ਵਕਤ ਬਦਲਦਿਆਂ ਕਦੇ ਵਕਤ ਨਹੀਂ ਲੱਗਦਾ। ਧੰਨ ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਬਿਨਾਂ ਅਕਲ ਤੋਂ ਦੁੱਧ ਨੂੰ ਨਾ ਜਾਗ ਲੱਗੇ, ਮਾੜੀਆਂ ਨੀਤਾਂ ਨੂੰ ਕਦੇ ਨਾ ਭਾਗ ਲੱਗੇ। ਜਿਹੜੇ ਰੱਬ ਦੀ ਰਜ਼ਾ ਵਿੱਚ ਰਹਿਣ ਰਾਜੀ, ਉਹਨਾਂ ਦੀਆਂ ਇੱਜ਼ਤਾਂ ਨੂੰ ਕਦੇ ਨਾ ਦਾਗ ਲੱਗੇ। ਵਾਹਿਗੁਰੂ ਜੀ। ਆਪਣੇ ਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਹਮੇਸ਼ਾ ਕਰਿਆ ਕਰੋ ਕਿ ਹੇ ਮਾਲਕਾ, ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਵੇ ਤੇ ਦੁੱਖਾਂ ਦਾ ਮੁਕਾਬਲਾ ਕਰਨ ਦੇ ਲਈ ਹਿੰਮਤ ਬਖਸ਼ੀਂ, ਜੇ ਸੁੱਖ ਆਵੇ ਤੇ ਸੁੱਖ ਦੇ ਵਿੱਚ ਮੈਂ ਇੰਨਾ ਹੰਕਾਰੀ ਨਾ ਹੋ ਜਾਵਾਂ, ਮੈਨੂੰ ਇੰਨੀ ਨਿਮਰਤਾ ਵੀ ਬਖਸ਼ੀਂ। ਵਾਹਿਗੁਰੂ ਜੀ। ਦਿਲ ਵੱਡਾ ਰੱਖੋ ਤੇ ਸੋਚ ਵੱਡੀ ਰੱਖੋ। ਕਦੇ ਵੀ ਕਿਸੇ ਦਾ ਮਾੜਾ ਨਾ ਕਰੋ ਤੇ ਨਾ ਹੀ ਸੋਚੋ। ਹਮੇਸ਼ਾ ਸਭ ਦਾ ਭਲਾ ਹੀ ਕਰੋ ਤੇ ਸੱਚ ਜਾਣਿਓ, ਪਰਮਾਤਮਾ ਵੀ ਤੁਹਾਡਾ ਕਦੇ ਮਾੜਾ ਨਹੀਂ ਹੋਣ ਦੇਵੇਗਾ। ਵਾਹਿਗੁਰੂ ਜੀ। ਕਹਿੰਦੇ ਕਦੇ ਵੀ ਆਪਣੇ ਉਹ ਦਿਨ ਨਾ ਭੁੱਲੋ, ਜਿਨ੍ਹਾਂ ਚੀਜ਼ਾਂ ਵਾਸਤੇ ਤੁਸੀਂ ਅਰਦਾਸ ਕਰਦੇ ਸੀ ਤੇ ਅੱਜ ਉਹ ਚੀਜ਼ਾਂ ਤੁਹਾਡੇ ਆਪਣੇ ਕੋਲ ਹਨ। ਵਾਹਿਗੁਰੂ ਜੀ। ਕਹਿੰਦੇ ਜਦੋਂ ਬੰਦੇ ਦੇ ਲਾਲਚ ਦੀ ਹੱਦ ਪਾਰ ਹੋ ਜਾਂਦੀ ਆ, ਤੇ ਇਹ ਯਾਦ ਰੱਖਿਓ ਕਿ ਉਹ ਆਪਣੇ ਆਉਣ ਵਾਲੀ ਪੁਸ਼ਤਾਂ ਦੇ ਲਈ ਵੀ ਕੰਡੇ ਬੀਜ ਜਾਂਦਾ ਆ। ਵਾਹਿਗੁਰੂ ਜੀ। ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ ਜੀ। ਮਹਾਂਪੁਰਸ਼ਾਂ ਦੇ ਵਚਨ ਹਨ ਕਿ ਮੂਲ ਮੰਤਰ ਦੁੱਧ ਦੇ ਸਮਾਨ ਹੈ। ਜਿਵੇਂ ਦੁੱਧ ਤੋਂ ਆਪਾਂ ਬਹੁਤ ਕੁਝ ਬਣਾ ਲੈਂਦੇ ਹਾਂ, ਚਾਹੇ ਘਿਓ ਬਣਾ ਲਓ, ਮੱਖਣ ਬਣਾ ਲਓ, ਪਨੀਰ ਬਣਾ ਲਓ, ਜੋ ਚਾਹੇ ਤੁਸੀਂ ਦੁੱਧ ਤੋਂ ਬਣਾ ਸਕਦੇ ਹੋ। ਇਸੇ ਪ੍ਰਕਾਰ ਜੋ ਹੈ ਮੂਲ ਮੰਤਰ ਦਾ ਜਿਹੜਾ ਜਾਪ ਹੈ ਵਾਹਿਗੁਰੂ ਜੀ ਦਾ ਦਿੱਤਾ ਹੋਇਆ, ਉਹਦੇ ਨਾਲੋਂ ਆਪਾਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ। ਮਹਾਂਪੁਰਸ਼ਾਂ ਜੀ ਦੇ ਵਚਨ ਹਨ ਕਿ ਜੇਕਰ ਤੁਸੀਂ ਇੱਕ ਦਿਨ ਦੇ ਵਿੱਚ 108 ਮਣਕਿਆਂ ਦੀ 6 ਮਾਲਾ ਰੋਜ਼ ਕਰ ਲਵੋ ਤਾਂ ਬਹੁਤ ਹੀ ਚੰਗਾ ਹੁੰਦਾ ਹੈ, ਜ਼ਿੰਦਗੀ ਦੇ ਵਿੱਚ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਮੈਂ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਹੋ ਤਾਂ ਬਹੁਤ ਚੰਗਾ ਹੈ, ਜੇ ਨਹੀਂ ਕਰਦੇ ਤਾਂ 108 ਮਣਕਿਆਂ ਦੀ 6 ਮਾਲਾ ਇੱਕ ਦਿਨ ਦੇ ਵਿੱਚ ਜ਼ਰੂਰ ਕਰਿਆ ਕਰੋ ਜੀ, ਬਹੁਤ ਚੰਗੀਆਂ ਹੁੰਦੀਆਂ ਨੇ। ਜੇ ਇਸ ਤੋਂ ਵੱਧ ਕਰ ਸਕਦੇ ਹੋ ਤਾਂ ਹੋਰ ਵੀ ਚੰਗਾ ਹੈ ਤੇ ਲਾਹਾ ਪ੍ਰਾਪਤ ਕਰਿਆ ਕਰੋ। ਸੰਤਾਂ ਦੇ ਵਚਨ ਮੰਨਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਹੈ ਬਹੁਤ ਹੀ ਕਹਿੰਦੇ ਭਾਰੀ ਹੈ, ਮੁਸ਼ਕਿਲ ਹੈ ਤੇ ਨਾਮ ਨੇ ਹੀ ਸਾਨੂੰ ਅੱਗੇ ਜਿਹੜਾ ਹੈ ਪਾਰ ਲੰਘਾਉਣਾ ਹੈ। ਤੇ ਜ਼ਰੂਰ ਜਪਿਆ ਕਰੋ ਮੂਲ ਮੰਤਰ ਦੀਆਂ 6 ਮਾਲਾ ਇੱਕ ਦਿਨ ਦੇ ਵਿੱਚ 108 ਮਣਕਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜ਼ਿੰਦਗੀ ਦੇ ਵਿੱਚ ਇਹ ਹਮੇਸ਼ਾ ਯਾਦ ਰੱਖਿਓ ਕਿ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਤੇ ਪਰਮਾਤਮਾ ਉਸ ਨੂੰ ਕਦੇ ਵੀ ਡਿੱਗਣ ਨਹੀਂ ਦਿੰਦਾ, ਨਾ ਤਾਂ ਕਿਸੇ ਦਿਆਂ ਪੈਰਾਂ ਦੇ ਵਿੱਚ ਤੇ ਨਾ ਹੀ ਕਿਸੇ ਦੀ ਨਜ਼ਰਾਂ 'ਚੋਂ। ਵਾਹਿਗੁਰੂ ਜੀ ਕਹਿੰਦੇ, ਚੜ੍ਹਦੇ ਹੋਏ ਸੂਰਜ ਤੇ ਦੌੜਦੇ ਹੋਏ ਘੋੜਿਆਂ ਦੀ ਤਸਵੀਰਾਂ ਕੰਧਾਂ 'ਤੇ ਟੰਗਣ ਦੇ ਨਾਲ ਤਰੱਕੀ ਨਹੀਂ ਮਿਲਦੀ। ਜੇਕਰ ਤਰੱਕੀ ਚਾਹੀਦੀ ਹੈ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਘੋੜਿਆਂ ਵਾਂਗ ਆਪ ਦੌੜਨਾ ਪੈਂਦਾ ਹੈ। ਵਾਹਿਗੁਰੂ ਜੀ ਕਹਿੰਦੇ, ਕਈ ਵਾਰੀ ਪਰਮਾਤਮਾ ਤੇਰੇ ਹਾਲਾਤ ਇਸ ਕਰਕੇ ਨਹੀਂ ਬਦਲਣਾ ਚਾਹੁੰਦਾ ਕਿਉਂਕਿ ਉਹ ਤੈਨੂੰ ਬਦਲਣਾ ਚਾਹੁੰਦਾ ਹੈ। ਵਾਹਿਗੁਰੂ ਜੀ, ਕਦੇ ਵੀ ਆਪਣੀ ਕਿਸਮਤ ਨੂੰ ਕੋਸੋ ਨਾ ਤੇ ਕਦੇ ਵੀ ਆਪਣੀ ਕਿਸਮਤ ਨੂੰ ਮਾੜਾ ਨਾ ਬੋਲੋ। ਹਮੇਸ਼ਾ ਇਹੀ ਕਹਿੰਦੇ ਰਹਿਣਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਦੀ ਕਿਰਪਾ ਹੈ। ਸੱਚ ਜਾਣਿਓ, ਸੱਚਮੁੱਚ ਇੱਕ ਦਿਨ ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਵਰਤੇਗੀ। ਵਾਹਿਗੁਰੂ ਜੀ ਕਹਿੰਦੇ, ਦੁੱਖ ਭੁਗਤਣ ਵਾਲਾ ਤਾਂ ਅੱਗੇ ਚੱਲ ਕੇ ਸੁਖੀ ਹੋ ਸਕਦਾ ਹੈ, ਪਰ ਦੁੱਖ ਦੇਣ ਵਾਲਾ ਕਦੇ ਵੀ ਸੁਖੀ ਨਹੀਂ ਹੋ ਸਕਦਾ। ਵਾਹਿਗੁਰੂ ਜੀ, ਬਸ ਆਪਣੀ ਨਜ਼ਰਾਂ 'ਚ ਤੇ ਰੱਬ ਦੇ ਅੱਗੇ ਬੰਦਾ ਸਹੀ ਹੋਣਾ ਚਾਹੀਦਾ ਹੈ, ਬਾਕੀ ਹਰ ਕਿਸੇ ਦੇ ਲਈ ਹਰ ਕੋਈ ਸਹੀ ਨਹੀਂ ਹੋ ਸਕਦਾ। ਵਾਹਿਗੁਰੂ ਜੀ, ਕਈ ਵਾਰੀ ਲੋਕੀ ਕਹਿ ਦਿੰਦੇ ਨੇ ਕਿ ਕੁਝ ਗਲਤ ਕੀਤਾ ਹੋਵੇਗਾ ਤਾਂ ਹੀ ਤੈਨੂੰ ਦੁੱਖ ਮਿਲਿਆ, ਪਰ ਪਿਆਰਿਓ, ਇਹ ਜ਼ਰੂਰੀ ਨਹੀਂ ਕਿ ਕੁਝ ਗਲਤ ਕਰਨੇ ਤੋਂ ਹੀ ਦੁੱਖ ਮਿਲਦਾ ਹੈ। ਕਈ ਵਾਰੀ ਬਹੁਤਾ ਚੰਗਾ ਹੋਣ ਤੇ ਵੀ ਇਹ ਕੀਮਤ ਚੁਕਾਣੀ ਪੈ ਸਕਦੀ ਹੈ। ਵਾਹਿਗੁਰੂ ਜੀ ਕਹਿੰਦੇ, ਜਿਹੜੀ ਜੁੱਤੀ ਤੁਰਨ ਲੱਗਿਆਂ ਤੁਹਾਨੂੰ ਤਕਲੀਫ ਦੇਵੇ ਤੇ ਇਸ ਦਾ ਮਤਲਬ ਉਹ ਜੁੱਤੀ ਤੁਹਾਡੇ ਨਾਪ ਦੀ ਨਹੀਂ। ਤੇ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਤੁਰਨ ਲੱਗਿਆਂ ਜਿਹੜੇ ਲੋਕ ਤੁਹਾਨੂੰ ਤਕਲੀਫ ਦੇਵਣ, ਸਮਝ ਲਵੋ ਕਿ ਉਹ ਲੋਕ ਵੀ ਤੁਹਾਡੇ ਨਾਪ ਦੇ ਨਹੀਂ।
ਵਾਹਿਗੁਰੂ ਜੀ। ਗੁੱਸੇ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਸ਼ਾਂਤ ਰੱਖੋ। ਗੁੱਸੇ ਦੇ ਵਿੱਚ ਕਦੇ ਵੀ ਕੋਈ ਫੈਸਲਾ ਨਾ ਲਵੋ, ਕਿਉਂਕਿ ਗੁੱਸੇ ਦੇ ਵਿੱਚ ਲਏ ਗਏ ਫੈਸਲੇ ਹਮੇਸ਼ਾ ਗਲਤ ਹੁੰਦੇ ਨੇ। ਗੁੱਸਾ ਤਾਂ ਕੁਝ ਪਲ ਦਾ ਹੁੰਦਾ ਹੈ, ਪਰ ਪਛਤਾਵਾ ਪੂਰੀ ਜ਼ਿੰਦਗੀ ਦਾ ਪੱਲੇ ਪੈ ਜਾਂਦਾ ਹੈ।